ਹਰਜੀਤ ਰੰਧਾਵਾ ਜੀ, ਕੀ ਕਾਰਨ ਹੋਇਆ ਜਿਹੜਾ ਤੁਹਾਨੂੰ ਬੀਜੇਪੀ ਦੇ ਵਿੱਚ ਜਾਣਾ ਪਿਆ? ਕਿਉਂਕਿ ਇੱਕ ਆਮ ਆਦਮੀ ਪਾਰਟੀ ਦੇ ਵਿੱਚ ਤੁਹਾਡਾ ਰੁਤਬਾ ਸੀਗਾ, ਤੁਹਾਨੂੰ ਬਲਾਕ ਪ੍ਰਭਾਰੀ ਜਿਹੜਾ ਹੈਗਾ ਸ਼ਾਹਕੋਟ ਦਾ ਲਾਇਆ ਗਿਆ ਸੀਗਾ।
ਸਭ ਤੋਂ ਪਹਿਲਾਂ ਤਾਂ ਪੁਨੀਤ ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ। ਮੇਰੇ ਵੱਲੋਂ ਸਾਰੇ ਪੰਜਾਬੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੁਨੀਤ ਜੀ, ਤੁਸੀਂ ਆਪ ਸਿਆਣੇ ਹੋ, ਜਾਣੀ ਜਾਣੋ ਕਿ ਜਦੋਂ ਕੋਈ ਮੌਜੂਦਾ ਪਾਰਟੀ ਛੱਡਦਾ ਵਾ ਜਾਂ ਮਿਲਿਆ ਹੋਇਆ ਕੋਈ ਅਹੁਦਾ ਛੱਡਦਾ, ਅੱਜ ਤਾਂ ਅਹੁਦਿਆਂ ਦੇ ਮਗਰ ਦੁਨੀਆ ਭੱਜੀ ਫਿਰਦੀ ਆ, ਇਹਦੇ ਵਿੱਚ ਕਿਤੇ ਨਾ ਕਿਤੇ ਕਮੀ ਹੁੰਦੀ ਆ, ਕਿਤੇ ਨਾ ਕਿਤੇ ਕੋਈ ਨਾ ਕੋਈ ਕੰਮ ਇਹੋ ਜਿਹੇ ਹੁੰਦੇ ਆ ਕਿ ਜਿਹੜੇ ਏਰੀਏ ਦੇ ਲੀਡਰ ਹੁੰਦੇ ਆ, ਉਹ ਬਣਦਾ ਮਾਨ ਸਨਮਾਨ ਨਹੀਂ ਦਿੰਦੇ। ਪਰ ਮੈਂ ਇਹਦੇ ਵਿੱਚ ਇੱਕ ਜ਼ਰੂਰ ਕਹਿਣੀ ਚਾਹੂੰਗਾ ਤੁਹਾਡੇ ਨਾਲ ਕਿ ਜੋ ਆਮ ਪਾਰਟੀ ਦੀ ਹਾਈ ਕਮਾਂਡ ਆ, ਉਹਦੇ ਵਿੱਚ ਇਸ ਚੀਜ਼ ਦਾ ਕੋਈ ਮੈਂ ਲੈਣਾ ਦੇਣਾ ਨਹੀਂ, ਕਿਉਂਕਿ ਮੈਂ ਪਾਰਟੀ ਨੂੰ ਕਦੇ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਮੇਰੀ ਸੋਚ ਹੋਰ ਆ। ਇਹ ਜਿਹੜਾ ਅਹੁਦਾ ਜਾਂ ਇੱਕ ਪਾਰਟੀ ਨੂੰ ਅਲਵਿਦਾ ਕਹਿਣਾ, ਇਹ ਸਾਨੂੰ ਕਿਤੇ ਨਾ ਕਿਤੇ ਨਕੋਦਰ ਹਲਕੇ ਦੇ ਵਿੱਚ ਅਣਗੌਲਿਆ ਕੀਤਾ ਜਾ ਰਿਹਾ ਸੀ। ਸਾਡੇ ਸਿਰਾਂ ਤੇ ਉਹ ਲੋਕ ਬਿਠਾਏ ਜਾ ਰਹੇ ਸੀ ਜਿਨ੍ਹਾਂ ਨੇ ਕਿ ਕਦੇ ਵੀ ਸਾਨੂੰ ਇਹ ਨਹੀਂ ਸੀ ਅਸੀਂ ਸੋਚਿਆ ਕਿ ਬਾਈ ਦੇ ਵਿੱਚ ਉਹ ਅਸੀਂ ਦੇਖੇ ਹੋਣ, ਪਰ ਉਹ ਚੌਵੀ ਦੇ ਵਿੱਚ ਅੱਜ ਉਹ ਸਾਡੇ ਹਲਕੇ ਦੇ ਵਿੱਚ, ਨਕੋਦਰ ਹਲਕੇ ਵਿੱਚ ਕੰਮ ਕਰ ਰਿਹਾ। ਸਭ ਤੋਂ ਵੱਡੀ ਵਜ੍ਹਾ ਇਹੀ ਹੈ ਕਿ ਸਾਨੂੰ ਕਿਤੇ ਨਾ ਕਿਤੇ ਸਾਈਡ ਖੂੰਜੇ ਲਾਇਆ ਲਾਇਆ ਜਾ ਰਿਹਾ ਸੀ।
ਰੰਧਾਵਾ ਸਾਹਿਬ, ਇੱਕ ਬੜੀ ਗੱਲ ਉੱਠਦੀ ਹੈਗੀ ਆ, ਜਦੋਂ ਕੋਈ ਬੀਜੇਪੀ ਦੇ ਵਿੱਚ ਜਾਂਦਾ ਹੈਗਾ ਵਾ, ਉਹਨੂੰ ਬੜੇ ਪੈਸੇ ਮਿਲਦੇ ਹੈਗੇ ਆ।
ਠੀਕ ਹੈ ਜੀ।
ਤੁਹਾਨੂੰ ਕਿੰਨੇ ਕੁ ਪੈਸਿਆਂ ਦਾ ਜਿਹੜਾ ਆਫਰ ਆਇਆ ਸੀਗਾ?
ਪੁਨੀਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ, ਬਹੁਤ ਵਧੀਆ ਤੁਸੀਂ ਕੁਐਸਚਨ ਕੀਤਾ। ਮੈਂ ਉਹਨਾਂ ਲੋਕਾਂ ਨੂੰ ਇਹ ਕੁਐਸਚਨ ਕਰਦਾ ਆਪਣੇ ਵੱਲੋਂ ਤੁਹਾਡੇ ਮਾਧਿਅਮ ਰਾਹੀਂ ਕਿ ਤੁਸੀਂ ਇਹ ਦੱਸੋ ਜੀ ਕਿ ਜਦੋਂ ਤੁਸੀਂ ਜੁਆਇਨ ਕਰਾਇਆ ਸੀ ਸਾਨੂੰ ਆਪਦੀ ਪਾਰਟੀ 'ਚ, ਜਦੋਂ ਅਸੀਂ ਕਾਂਗਰਸ 'ਚ ਗਏ ਸੀ, ਉਦੋਂ ਤੁਸੀਂ ਸਾਨੂੰ ਕਿੰਨੇ ਪੈਸੇ ਦਿੱਤੇ ਸੀ? ਕੋਈ ਵੀ ਪੈਸੇ ਦੇ ਲਾਲਚ ਨੂੰ ਜਾਂ ਕੋਈ ਕਿਸੇ ਪਾਵਰ ਦੇ ਲਾਲਚ ਨੂੰ ਪਾਰਟੀ 'ਚ ਜਾਂਦਾ ਨਹੀਂ। ਪਾਰਟੀ ਦੀਆਂ ਨੀਤੀਆਂ ਦੇਖ ਕੇ, ਮੋਦੀ ਸਾਹਿਬ ਦੇ ਆਉਣ ਵਾਲੇ ਆਪਣੇ ਕੰਮ ਦੇਖ ਕੇ, ਮੋਦੀ ਸਾਹਿਬ ਨੇ ਪਿਛਲੇ ਦਸਾਂ ਸਾਲਾਂ 'ਚ ਕੀਤੇ ਹੋਏ ਕੰਮ ਦੇਖ ਕੇ ਮੈਂ ਇਸ ਪਾਰਟੀ ਨੂੰ ਜੁਆਇਨ ਕੀਤਾ। ਕੋਈ ਪੈਸੇ ਦਾ ਇਹਦੇ ਵਿੱਚ ਲੈਣ ਦੇਣ ਨਹੀਂ ਹੋਇਆ। ਤਾਂ ਜਿਹੜੇ ਮੈਨੂੰ ਮੈਂ ਗੱਲਾਂ ਕਰਦੇ ਆ, ਸ਼ਾਇਦ ਉਹ ਪੈਸੇ ਲੈ ਹੋਣ ਉਹਨਾਂ ਨੇ ਕਦੇ ਕਿਸੇ ਕੋਲੋਂ ਤੇ ਜਾਂ ਉਹ ਗਾਂਹ ਆਉਣ ਵਾਲੇ ਟਾਈਮ 'ਚ ਲੈਣਗੇ, ਉਹ ਉਹੀ ਜਵਾਬ ਦੇ ਸਕਦੇ।
ਕੀ ਸੋਚ ਕੇ ਜਿਹੜੇ ਹੈਗੇ ਆ ਬੀਜੇਪੀ ਪਾਰਟੀ ਨੂੰ ਜੁਆਇਨ ਕੀਤਾ ਤੇ ਹੁਣ ਕੀ ਕੰਮ ਕੀਤੇ ਜਾਣਗੇ?
ਦੇਖੋ ਜੀ ਪੁਨੀਤ ਜੀ, ਬਹੁਤ ਵਧੀਆ ਇਹ ਵੀ ਕੁਐਸਚਨ ਸੋਚ ਕੇ ਤੇ ਇਹੀ ਆ ਕਿ ਬੀਜੇਪੀ ਦੀਆਂ ਜਿਹੜੀਆਂ ਨੀਤੀਆਂ ਵਾ ਪੰਜਾਬ ਪ੍ਰਤੀ, ਮੈਂ ਤਾਂ ਕਹੂੰਗਾ ਬਹੁਤ ਵੱਡਾ ਮੈਂ ਲੀਡਰ ਹੈਗਾ, ਪੰਜਾਬ ਪ੍ਰਤੀ ਜੋ ਸਾਨੂੰ ਮੋਦੀ ਸਾਹਿਬ ਤੋਂ ਆਸਾਂ ਆ ਕਿ ਸਾਡੇ ਪੰਜਾਬ ਨੂੰ ਬਣਦੇ ਹੱਕ ਮਿਲਣਗੇ, ਸਾਡੇ ਹਸਪਤਾਲ ਬੜੇ ਵੱਡੇ ਲੁਧਿਆਣਾ ਵਿੱਚ ਖੁੱਲ੍ਹ ਰਹੇ ਆ, ਤੇ ਉਹਨਾਂ ਚੀਜ਼ਾਂ ਨੂੰ, ਪੜ੍ਹਾਈ ਦੇ ਚੀਜ਼ਾਂ ਨੂੰ ਤੇ ਵਿਕਾਸ ਦੇ ਚੀਜ਼ਾਂ ਨੂੰ। ਵੈਸੇ ਮੋਦੀ ਸਾਹਿਬ ਦੀ ਜਿਹੜੀ ਛਵੀ ਦੇਖੀ ਜਾਵੇ, ਅੱਜ ਹਿੰਦੁਸਤਾਨ ਕਿਤੇ ਨਾ ਕਿਤੇ ਸਾਡਾ ਦੁਨੀਆ ਦੇ ਵਿੱਚ ਇੱਕ ਨਕਸ਼ੇ ਤੇ ਆਇਆ ਵੀ ਸਾਡਾ ਹਿੰਦੁਸਤਾਨ ਵੀ ਹੈ। ਤਾਂ ਮੈਨੂੰ ਆਸ ਆ ਪੂਰੀ ਕਿ ਮੋਦੀ ਸਾਹਿਬ ਸਾਡੇ ਪੰਜਾਬ ਨੂੰ ਵੀ ਇਸੇ ਤਰ੍ਹਾਂ ਹੀ ਦੇਖਦੇ ਹੋਏ ਪੰਜਾਬ ਦੇ ਬਣਦੇ ਹੱਕ ਦਊਗਾ। ਤੇ ਮੈਂ ਅਪੀਲ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ, ਜੋ ਸਾਡੇ ਕਿਸਾਨਾਂ ਦੇ ਮੁੱਦੇ ਆ, ਅਸੀਂ ਵੀ ਉਹ ਕਿਸੇ ਨਾ ਕਿਸੇ ਤਰੀਕੇ ਤਾਈਂ ਉਹ ਮੋਦੀ ਸਾਹਿਬ ਤਾਈਂ ਪਹੁੰਚਾਵਾਂਗੇ ਤੇ ਇਹਨਾਂ ਦੇ ਵੀ ਮਸਲੇ ਹੱਲ ਕੀਤੇ ਜਾਣਗੇ।
ਜੇਕਰ ਗੱਲ ਕਰੀਏ ਕਿਸਾਨਾਂ ਦੀ, ਕਿਸਾਨਾਂ ਵੱਲੋਂ ਲਗਾਤਾਰ ਬੀਜੇਪੀ ਦਾ ਵਿਰੋਧ ਕੀਤਾ ਜਾ ਰਿਹਾ, ਜਿੰਨੇ ਵੀ ਉਮੀਦਵਾਰ ਹੈਗੇ ਉਹਨਾਂ ਨੂੰ ਘੇਰਿਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਜੀ, ਜੀ, ਜੀ।
ਦੇਖੋ, ਮੈਂ ਬੜੇ ਸਾਡੇ ਸਤਿਕਾਰਯੋਗ ਆ ਕਿਸਾਨ, ਸਾਡੇ ਹੀ ਭੈਣ ਭਰਾ ਵਾ, ਅਸੀਂ ਵੀ ਉਹਨਾਂ ਦੇ ਵਿੱਚ ਹੀ ਰਹਿੰਦੇ ਆ। ਮੈਂ ਤਾਂ ਇਹੀ ਦੇਖਦਾ ਵੀ ਮੈਂ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਕਿ ਆਪਾਂ ਕਿਤੇ ਨਾ ਕਿਤੇ ਬੈਠ ਕੇ ਆਪਾਂ ਇਸ ਮੁੱਦੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰੀਏ। ਤੇ ਕੀ ਆਪਾਂ ਇਸ ਜਿਹੜੀ ਕਿਸਾਨ ਅੱਜ ਧਰਨਾ ਲਾ ਰਿਹਾ, ਕੀ ਇਸ ਦਾ ਇਕੱਲਾ ਆਪਾਂ ਦੋਸ਼ ਮੋਦੀ ਸਾਹਿਬ ਨੂੰ ਦੇ ਰਹੇ ਹਾਂ ਜਾਂ ਪਿਛਲੇ ਜਿਹੜੇ ਸੱਤਰ ਪਝੱਤਰ ਸਾਲ ਸਰਕਾਰਾਂ ਰਹਿ ਗਈਆਂ ਵਾ ਉਹਨਾਂ ਦਾ ਕੋਈ ਦੋਸ਼ ਨਹੀਂ ਬਣਦਾ ਸੀ? ਜਿਹੜੇ ਅੱਜ ਇਹ ਕਹਿ ਰਹੇ ਆ ਵੀ ਮੋਦੀ ਸਾਹਿਬ ਨੇ ਆਹ ਨਹੀਂ ਕੀਤਾ, ਤੇ ਉਹ ਮੈਨੂੰ ਮੈਂ ਤਾਂ ਪਿਛਲੇ ਸੱਤਰ ਪਝੱਤਰ ਸਾਲ ਤੋਂ ਉਹ ਲੀਡਰ ਕਿੱਥੇ ਗਏ ਸੀ, ਉਹ ਕਿਸਾਨਾਂ ਦੇ ਮਸਲੇ ਕਿਉਂ ਨਹੀਂ ਹੱਲ ਕਰ ਸਕੇ? ਅੱਜ ਮੈਂ ਕਿਸਾਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਆਪਾਂ ਇਸ ਮਸਲੇ ਨੂੰ ਕਿਤੇ ਨਾ ਕਿਤੇ ਬਹਿ ਕੇ ਸੁਲਝਾਈਏ, ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਬਣਦੇ ਕਿਸਾਨਾਂ ਨੂੰ ਹੱਕ ਮਿਲਣ। ਕਿਸਾਨ ਮੇਰੇ ਬਹੁਤ ਹੀ ਸਤਿਕਾਰਯੋਗ ਭੈਣ ਭਰਾ ਵਾ, ਮੈਂ ਉਹਨਾਂ ਦੇ ਬੜੀ ਸਤਿਕਾਰ ਕਰਦਾ ਵਾਂ ਤੇ ਮਸਲੇ ਹੱਲ ਹੋਣ ਦੀ ਮੈਂ ਆਸ ਵੀ ਰੱਖਦਾ।
ਕੀ ਮੈਸੇਜ ਦੇਣਾ ਚਾਹੋਗੇ?
ਮੇਰਾ ਮੈਸੇਜ ਇਹੀ ਆ ਕਿ ਮੈਂ ਜਿਹੜੀ ਪਾਰਟੀ ਛੱਡੀ ਆ, ਮੈਂ ਕਿਸੇ ਪਾਰਟੀ ਨੂੰ ਨਿੰਦਾ ਨਹੀਂ, ਮੈਨੂੰ ਬਣਦਾ ਸਨਮਾਨ ਮਿਲਿਆ, ਮੈਂ ਉਹਦਾ ਸਤਿਕਾਰ ਕਰਦਾ। ਤੇ ਜਿਸ ਪਾਰਟੀ ਨੂੰ ਮੈਂ ਜੁਆਇਨ ਕੀਤਾ ਤੇ ਉਸ ਪਾਰਟੀ ਦੇ ਵਿੱਚ ਇੱਕ ਮੈਂ ਵਫਾਦਾਰ ਵਰਕਰ, ਜਿਸ ਤਰ੍ਹਾਂ ਮੈਂ ਆਪ ਪਾਰਟੀ 'ਚ ਕੰਮ ਕੀਤਾ ਤੇ ਮੈਂ ਕੰਮ ਕਰੂੰਗਾ। ਨਾ ਤਾਂ ਮੈਨੂੰ ਉੱਥੇ ਕੋਈ ਅਹੁਦਿਆਂ ਦੀ ਭੁੱਖ ਸੀ, ਨਾ ਮੈਨੂੰ ਕੋਈ ਇੱਥੇ ਅਹੁਦਿਆਂ ਦੀ ਭੁੱਖ ਆ, ਤੇ ਮੈਂ ਤਹਿ ਦਿਲੋਂ ਬੀਜੇਪੀ ਦੇ ਵਿੱਚ ਬਣਦਾ ਮਾਣ ਤਾਣ ਲੈ ਕੇ ਆ ਲੋਕਾਂ ਦੀ ਸੇਵਾ ਕਰੂੰਗਾ।